ਐਸੀ ਸ਼ੈ ਹੈ ਜਿਹਨੂੰ ਮਨੁੱਖ ਮੇਰੀ ਸਮਝਦਾ ਵੀ ਇਹ ਮੇਰੀ ਹੈ, ਇਹ ਮੇਰਾ ਹੈ। ਇਹ ਬੜੀ ਮਨ ਨੂੰ ਮੋਹਣ ਵਾਲੀ ਹੈ, ਆਪਾਂ ਨੂੰ ਸਾਰਿਆਂ ਨੂੰ ਮੋਹ ਲੈਂਦੀ ਹੈ। ਜੋ ਵੀ ਸੰਸਾਰ ਦਾ ਰੰਗ ਹੈ, ਇਕੱਲਾ ਪੈਸਾ ਨਹੀਂ, ਹੋਰ ਚੀਜ਼ਾਂ ਬੜੀਆਂ ਜਿਹੜੀਆਂ ਸਾਨੂੰ ਮੋਹਣ ਵਾਲੀਆਂ ਹਨ। ਇਹਨੇ ਸੰਸਾਰ ਨੂੰ ਬਿਨਾਂ ਦੰਦਾਂ ਤੋਂ ਖਾਧਾ ਹੋਇਆ ਹੈ। ਭਾਵ ਸੱਚ ਨਾਲ, ਗੁਰੂ ਨਾਲ ਇਹ ਸਾਡੀ ਪ੍ਰੀਤ ਨਹੀਂ ਬਣਨ ਦਿੰਦੀ, ਨਾ ਹੀ ਕੋਈ ਜ਼ਿੰਦਗੀ ਦਾ ਆਨੰਦ ਵੀ ਨਹੀਂ ਲੈਣ ਦਿੰਦੀ। ਆਪਾਂ ਤਾਂ ਕਹਿੰਦਾ ਮਾਇਆ ਨਾਲ ਆਨੰਦ ਹੈ, ਇਹ ਮਾਇਆ ਤੇ ਆਨੰਦ ਲੈਣ ਹੀ ਨਹੀਂ ਦਿੰਦੀ, ਬਿਨਾਂ ਦੰਦਾਂ ਤੋਂ ਖਾ ਜਾਂਦੀ ਹੈ। ਕਈ ਬੰਦਿਆਂ ਨੂੰ ਇਹ ਮਰਵਾ ਵੀ ਦਿੰਦੀ ਹੈ ਜਿੰਨੀ ਵੱਧ ਹੋ ਜਾਂਦੀ ਹੈ। ਜਿਹਦੇ ਕੋਲ ਥੋੜ੍ਹੀ ਹੈ ਉਹ ਭਰਮਦਾ ਫਿਰਦਾ ਹੈ, ਜਿਹਦੇ ਕੋਲ ਬਹੁਤ ਆ ਉਹ ਚਿੰਤਾ ਨਾਲ ਭਰਿਆ ਹੋਇਆ। ਆਖੋ ਸਤਨਾਮ। ਮਹਾਰਾਜ ਕਹਿੰਦੇ ਆ ਨਾ, ਜਿਸ ਗ੍ਰਹਿ ਥੋਰੀ ਸੋ ਫਿਰੇ ਭਰਮਤਾ, ਉਹ ਭਰਮਦਾ ਫਿਰਦਾ ਹੈ। ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ। ਮਹਾਰਾਜ ਕਹਿੰਦੇ ਜਿਸ ਗ੍ਰਹਿ ਥੋੜੀ ਸੋ ਫਿਰੇ ਭਰਮੰਤਾ, ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ। ਪਹਿਲਾਂ ਹੀ ਦੱਸਤਾ ਵੀ ਤੂੰ ਬਹੁਤੀ ਕਰਨੀ ਚਾਹੁੰਦਾ ਹੈ ਤਾਂ ਦਿਨੋਂ ਦਿਨ ਚਿੰਤਾ 'ਚ ਜਾਏਗਾ। ਫਿਰ ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਮਹਾਰਾਜ ਕਹਿੰਦੇ ਛੇੜ ਕੇ ਵੇਖ ਲੈ, ਦੁੱਖਾਂ ਦੀਆਂ ਪੰਡਾਂ ਹੀ ਨਿਕਲਣਗੀਆਂ। ਤਾਂ ਕਰਕੇ ਪੀਰ ਬੁੱਧੂ ਸ਼ਾਹ ਵਰਗਿਆਂ ਨੇ ਮਾਇਆ ਨਹੀਂ ਮੰਗੀ। ਪੀਰ ਬੁੱਧੂ ਸ਼ਾਹ ਨੇ ਆਪਣੇ ਪੁੱਤਰ ਦੋ ਜਦੋਂ ਸ਼ਹੀਦ ਹੋਏ ਨਾ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾਲ, ਦੋ ਪੁੱਤਰ ਸ਼ਹੀਦ ਹੋਏ, ਇੰਨੀ ਪ੍ਰੀਤ ਕਰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾਲ, ਬਹੁਤ ਜ਼ਿਆਦਾ ਪਿਆਰ ਕਰਦਾ ਸੀ ਪੀਰ ਬੁੱਧੂ ਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ। ਜਿਹਨੇ ਗੁਰੂ ਗੋਬਿੰਦ ਸਿੰਘ ਨਾਲ ਮਹਾਰਾਜ ਨਾਲ ਪਿਆਰ ਕਰ ਲਿਆ, ਉਹਨੂੰ ਫਿਰ ਕਿਸੇ ਵੱਲ ਤੱਕਣ ਦੀ ਲੋੜ ਨਹੀਂ ਹੈ, ਉਹਨੇ ਉਹਦੇ ਉੱਤੇ ਹਰ ਪ੍ਰਕਾਰ ਦੀ ਰਹਿਮਤ ਵਰਤ ਜਾਣੀ ਹੈ। ਆਖੋ ਸਤਨਾਮ। ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਰੇ ਗੁਰੂ ਸਾਹਿਬਾਨਾਂ ਦਾ ਨਾਮ ਜਪਣਾ ਚਾਹੀਦਾ ਸਾਨੂੰ। ਕਈ ਵਾਰ ਅਸੀਂ ਇੱਕ ਨੂੰ ਹੀ ਲੈ ਲੈਂਦੇ ਆ ਬਸ, ਜਿਵੇਂ ਇੱਕ ਨੂੰ ਹੀ ਕੇਵਲ ਜਾਂ ਬਾਬਾ ਦੀਪ ਸਿੰਘ ਹੀ ਜਪਣ ਲੱਗੇ ਜਾਂ ਗੁਰੂ ਰਾਮਦਾਸ ਹੀ ਜਪਣ ਲੱਗੇ, ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਘੱਟ ਰਹਿਮਤ ਕੀਤੀ ਹੈ ਸਾਡੇ ਤੇ। ਰੋਜ਼ ਉੱਠ ਕੇ ਯਾਦ ਕਰਨਾ ਚਾਹੀਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਾਨੂੰ, ਜਿਨ੍ਹਾਂ ਨੇ ਸਾਰਾ ਸਰਬੰਸ ਵਾਰ ਦਿੱਤਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਯਾਦ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ, ਗੁਰੂ ਹਰਰਾਏ ਸਾਹਿਬ ਨੂੰ, ਸਾਰੇ ਗੁਰੂਆਂ ਨੂੰ, ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੂੰ। ਹੈ ਭਾਵੇਂ ਜੋਤ ਇੱਕ ਹੀ ਹੈ, ਪਰ ਸਾਰਿਆਂ ਨੂੰ ਜਪੀਏ। ਜਿਵੇਂ ਬਾਣੀ ਵਿੱਚੋਂ ਵੀ ਅਸੀਂ ਕਈ ਵਾਰੀ ਕੇਵਲ ਸੁਖਮਨੀ ਸਾਹਿਬ ਲੈ ਲਿਆ ਜਾਂ ਜਪਜੀ ਸਾਹਿਬ ਲੈ ਲਿਆ, ਨਹੀਂ, ਬਾਣੀ ਸਾਰੀ ਪੜ੍ਹੋ, ਪਿਆਰ ਕਰਨਾ, ਸਾਰੀ ਬਾਣੀ ਇੱਕੋ ਜਿਹੀ ਹੈ, ਸਾਰੀ ਬਾਣੀ ਨੂੰ ਪਿਆਰ ਕਰੋ, ਸਾਰੇ ਗੁਰੂਆਂ ਨੂੰ ਪਿਆਰ ਕਰੋ। ਇਹ ਥੋੜਾ ਵੀ ਇੱਕ ਲੈ ਲਿਆ ਵੀ ਦੂਜੇ ਦੀ ਸ਼ਕਤੀ ਘੱਟ ਹੈ। ਜੇ ਸੁਖਮਨੀ ਸਾਹਿਬ 'ਚ ਪਾਵਰ ਹੈ, ਸ਼ਕਤੀ ਹੈ, ਤਾਂ ਫਿਰ ਬਾਣੀ 'ਚ ਹੈ ਨਹੀਂ। ਇਸ ਕਰਕੇ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਹੁਤ ਪਿਆਰ ਕਰਦਾ ਸੀ। ਅਸੀਂ ਵੀ ਕਰੀਏ। ਤੇ ਜਦੋਂ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਨਾ ਕੰਘਾ ਕਰ ਰਹੇ ਸੀ, ਆਪਣੇ ਕੇਸਾਂ ਨੂੰ ਹਰਾ ਕਰ ਰਹੇ ਸੀ। ਪੀਰ ਬੁੱਧੂ ਸ਼ਾਹ ਕੋਲ ਬਹਿ ਗਿਆ ਜਾ ਕੇ। ਪਿਆਰ ਬੜਾ ਕਰਦਾ ਸੀ, ਦੋ ਪੁੱਤਰ ਜੰਗ ਵਿੱਚ ਸ਼ਹੀਦ ਕਰਵਾਉਣਾ ਕੋਈ ਛੋਟੀ ਗੱਲ ਨਹੀਂ, ਐਦੋਂ ਪ੍ਰੀਤ ਕੀ ਹੋ ਸਕਦੀ ਹੈ। ਬੈਠਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੀਰ ਬੁੱਧੂ ਸ਼ਾਹ ਮੰਗ ਲੈ, ਕੀ ਮੰਗਣਾ ਹੈ, ਜੋ ਤੇਰਾ ਜੀ ਕਰਦਾ ਹੈ। ਹੁਣ ਉਹਨੇ ਆਹ ਨਹੀਂ ਮੰਗੀ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਕਹਿੰਦਾ ਮਹਾਰਾਜ ਤੁਸੀਂ ਜਿਹੜਾ ਕੰਘਾ ਕਰ ਰਹੇ ਹੋ ਨਾ, ਇਹ ਮੈਨੂੰ ਵਾਹੁੰਦੇ ਵਾਹੁੰਦੇ ਜਿੰਨੇ ਕੇਸ ਵਿੱਚ ਨੇ, ਮੈਨੂੰ ਕੇਸਾਂ ਸਮੇਤ ਆ ਕੰਘਾ ਦੇ ਦਿਓ। ਆਖੋ ਸਤਨਾਮ। ਤੇ ਆਪਣੇ ਵਰਗਾ ਹੁੰਦਾ, ਕੋਈ ਕਹਿੰਦਾ ਮਹਾਰਾਜ ਧਨ ਦੇ ਦਿਓ, ਕੋਈ ਕਹਿੰਦਾ ਮਹਾਰਾਜ ਬੱਚਾ ਬਾਹਰ ਵਗ ਜੇ, ਕੋਈ ਕਹਿੰਦਾ ਮਹਾਰਾਜ ਐਂ ਹੋ ਜੇ। ਕਿਹਾ ਮਹਾਰਾਜ ਤੁਹਾਡੇ ਰੋਮ ਰੋਮ ਵਿੱਚ ਪਤਾ ਨਹੀਂ ਕਿੰਨੇ ਸੁੱਖ ਵਸੇ ਹੋਏ ਨੇ, ਤੁਸੀਂ ਮੈਨੂੰ ਆ ਕੰਘਾ ਤੇ ਸਮੇਤ ਕੇਸਾਂ ਦੇ ਮੇਰੀ ਝੋਲੀ ਵਿੱਚ ਪਾ ਦਿਓ। ਮਹਾਰਾਜ ਸੱਚੇ ਪਾਤਸ਼ਾਹ ਨੇ ਉਵੇਂ ਕੀਤਾ, ਕੰਘਾ ਬਖਸ਼ ਦਿੱਤਾ ਕੇਸਾਂ ਸਮੇਤ ਤੇ ਲੈ ਕੇ ਨਾ ਘਰ ਚਲਾ ਗਿਆ। ਇਹਦੀ ਪਤਨੀ ਬੇਗਮ ਨਸੀਰਾਂ ਪੁੱਛਦੀ ਹੈ, ਇਹ ਕੀ ਲੈ ਕੇ ਆਏ ਹੋ? ਕਹਿੰਦੇ ਮਹਾਰਾਜ ਦੀ ਬਖਸ਼ਿਸ਼ ਹੈ, ਦੋ ਪੁੱਤਰ ਸ਼ਹੀਦ ਹੋ ਗਏ ਹਨ ਜੰਗ ਵਿੱਚ। ਉਹਨੂੰ ਗੁੱਸਾ ਬੜਾ ਚੜ੍ਹਿਆ, ਕਹਿੰਦੀ ਦੋ ਪੁੱਤਰ ਸ਼ਹੀਦ ਕਰਵਾ ਆਇਆ, ਇੱਕ ਮਾਂ ਨੂੰ ਦਰਦ ਪੁੱਛ ਕੇ ਵੇਖ ਵੀ ਇੱਕ ਮਾਂ ਨੂੰ ਕਿੰਨਾ ਦਰਦ ਹੁੰਦਾ ਹੈ।
ਮਸਾਂ ਪੁੱਤਰ ਲਈਦੇ ਆ ਤੇ ਤੁਸੀਂ ਦੋ ਪੁੱਤਰ ਸ਼ਹੀਦ ਕਰਾ ਕੇ ਤੇ ਲੈ ਕੇ ਆ ਗਏ ਹੋ ਆ ਕੰਘਾ ਤੇ ਕੇਸ। ਝਗੜਾ ਕਰਨ ਲੱਗ ਪਈ। ਉਹ ਪੀਰ ਬੁੱਧੂ ਸ਼ਾਹ ਕਹਿੰਦਾ, ਭੋਲੀਏ ਤੈਨੂੰ ਪਤਾ ਨਹੀਂ ਇਹ ਦਾਤਾਂ ਕਿਹਦੀਆਂ ਨੇ, ਦਾਤਾਂ ਵੀ ਤਾਂ ਉਹਦੀਆਂ ਹੀ ਨੇ, ਪੁੱਤਰ ਕਿਹਦੇ ਆ? ਅਕਾਲ ਪੁਰਖ ਦੇ ਆ, ਅਕਾਲ ਪੁਰਖ ਨੇ ਦਿੱਤੇ ਆ। ਜੇ ਅਕਾਲ ਪੁਰਖ ਦੀ ਗੋਦ ਵਿੱਚ ਚਲੇ ਗਏ ਫਿਰ ਕੀ ਆ? ਉਹ ਹੋਰ ਗੁੱਸਾ ਕਰਦੀ ਹੈ, ਲੈ ਕੇ ਵੀ ਆਇਓ ਤਾਂ ਆ ਕੰਘਾ ਲੈ ਆਏ, ਇੱਕ ਕੇਸ ਲੈ ਆਏ। ਇੰਨੇ ਨੂੰ ਝਗੜਾ ਕਰਦੇ ਕਰਦੇ ਨਾ ਤੇ ਇੱਕ ਮੁਸਲਿਮ ਵੀਰਾਂ ਦਾ ਉਹ ਨਿਤਨੇਮੀ ਬੜੇ ਪੱਕੇ ਹੁੰਦੇ ਆ, ਜਿੱਥੇ ਉਹਨਾਂ ਦਾ ਨਮਾਜ਼ ਦਾ ਟਾਈਮ ਹੋ ਗਿਆ ਉਹਨਾਂ ਨੇ ਨਮਾਜ਼ ਕਰਨੀ, ਭਾਵੇਂ ਉਹ ਕਿਤੇ ਹੀ ਜਾਂਦੇ ਆ। ਜਦੋਂ ਨਮਾਜ਼ ਦਾ ਟਾਈਮ ਹੋਇਆ ਨਮਾਜ਼ ਪੜ੍ਹਨ ਲੱਗ ਪਏ ਦੋਵੇਂ ਜਣੇ ਬਹਿ ਕੇ। ਪੀਰ ਬੁੱਧੂ ਸ਼ਾਹ ਕਹਿੰਦਾ, ਮਹਾਰਾਜ ਜਿਹੜੀਆਂ ਅੱਖਾਂ ਮੈਨੂੰ ਬਖਸ਼ੀਆਂ ਨਾ, ਤੁਹਾਡੇ ਦਰਸ਼ਨ ਹੁੰਦੇ ਆ, ਮੈਂ ਤੁਹਾਨੂੰ ਜਾਣਦਾ ਕਿ ਤੁਹਾਡੇ ਹੱਥਾਂ ਵਿੱਚ ਪੂਰੀ ਸ੍ਰਿਸ਼ਟੀ ਦੇ ਸੁੱਖ ਨੇ, ਜਿਹੜਾ ਤੁਹਾਨੂੰ ਮਨੋਂ ਧਾਰਦਾ ਹੈ ਤੁਸੀਂ ਉਹ 'ਤੇ ਰਹਿਮਤਾਂ ਕਰ ਦਿੰਦੇ ਹੋ। ਮੈਂ ਅਰਦਾਸ ਕਰਦਾ ਕਿ ਨਮਾਜ਼ ਪੜ੍ਹਦੇ ਪੜ੍ਹਦੇ ਕਿਤੇ ਉਹ ਅੱਖਾਂ ਮੇਰੇ ਘਰ ਵਾਲੀ ਨੂੰ ਵੀ ਦੇ ਦਿਓ, ਇਹਨੂੰ ਵੀ ਪਤਾ ਲੱਗ ਸਕੇ ਵੀ ਜਿਹੜਾ ਆਨੰਦ ਮੈਨੂੰ ਤੁਹਾਡੇ ਦਰਸ਼ਨ ਕਰਕੇ ਆਉਂਦਾ ਹੈ ਉਹ ਇਹਨੂੰ ਵੀ ਆਵੇ। ਆਖੋ ਸਤਨਾਮ। ਨਮਾਜ਼ ਪੜ੍ਹ ਰਹੀ ਸੀ, ਪੜ੍ਹਦੀ ਪੜ੍ਹਦੀ ਨੂੰ ਇਹੋ ਜਿਹਾ ਦ੍ਰਿਸ਼ਟਾਂਤ ਹੋਇਆ, ਜਦੋਂ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਰਬੰਸਦਾਨੀ ਨੇ, ਉਹ ਤੇ ਇੰਨੀਆਂ ਪਾਵਰਾਂ ਵਾਲੇ ਨੇ, ਅੰਮ੍ਰਿਤ ਕੇ ਦਾਤੇ ਨੇ, ਉਹ ਜੋ ਚਾਹਣ ਕਰ ਸਕਦੇ ਨੇ। ਤੇ ਜਦੋਂ ਅੱਖਾਂ ਖੁੱਲੀਆਂ ਫੇਰ ਗੁੱਸੇ ਵਿੱਚ ਆਈ। ਉਹ ਕਹਿੰਦੀ, ਝਗੜਾ ਮੈਂ ਪਹਿਲਾਂ ਵੀ ਕਰਦੀ ਸੀ, ਝਗੜਾ ਮੈਂ ਹੁਣ ਵੀ ਕਰਦੀ ਹਾਂ। ਕਹਿੰਦੀ ਐਡੇ ਵੱਡੇ ਗੁਰੂ ਮੈਨੂੰ ਦੱਸਿਆ ਨਹੀਂ ਤੇ ਦੋ ਪੁੱਤਰ ਸ਼ਹੀਦ ਕਰਵਾਇਆ ਆਇਓ, ਜੇ ਲੋੜ ਪਈ ਚਾਰੇ ਪੁੱਤਰ ਕਿਉਂ ਨਾ ਸ਼ਹੀਦ ਕਰਵਾਏ। ਆਖੋ ਸਤਨਾਮ। ਇੰਨਾ ਜਿਨ੍ਹਾਂ ਨੂੰ ਉਹ ਅੱਖਾਂ ਮਿਲ ਜਾਂਦੀਆਂ ਗੁਰੂ ਦੇ ਦਰਸ਼ਨ ਕਰਨ ਵਾਲੀਆਂ, ਉਹਨਾਂ ਤੇ ਕਿਰਪਾ ਹੋ ਜਾਂਦੀ। ਪਤਾ ਸੀ ਪੀਰ ਬੁੱਧੂ ਸ਼ਾਹ ਨੂੰ ਵੀ ਮੈਂ ਮਾਇਆ ਮੰਗ ਕੇ ਕੀ ਕਰਾਂਗਾ। ਜਿਵੇਂ ਆਪਾਂ ਸ਼ਬਦ ਪੜ੍ਹ ਰਹੇ ਸੀ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜੱਗ ਖਾਇਆ। ਇਹ ਧਨ ਮੇਰਾ ਹੈ, ਇਹ ਸ਼ੈ ਮੇਰੀ ਹੈ, ਇਹਨੇ ਸੰਸਾਰ ਨੂੰ ਬਿਨਾਂ ਦੰਦਾਂ ਤੋਂ ਖਾ ਰੱਖਿਆ ਹੈ।
ਇਹਦੇ ਵਿੱਚ ਚਿੰਤਾ ਹੈ, ਇਹਦੇ ਵਿੱਚ ਫਿਕਰ ਹੈ। ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ? ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਸ ਗ੍ਰਹਿ ਥੋਰੀ ਸੋ ਫਿਰੇ ਭਰਮੰਤਾ, ਪੜ੍ਹਿਆ ਨਾ ਆਪਾਂ, ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ। ਜਿਨ੍ਹਾਂ ਕੋਲ ਥੋੜੀ ਆ ਉਹ ਭਰਮ ਦੇ ਭਟਕਦੇ ਫਿਰਦੇ ਆ, ਜਿਹਦੇ ਕੋਲ ਬਹੁਤ ਆ ਉਹਨਾਂ ਨੂੰ ਚਿੰਤਾ ਖਾ ਰਹੀ ਹੈ। ਮਨਮੁਖ ਖਾਧੇ, ਭਾਵ ਮਨ ਦੇ ਪਿੱਛੇ ਤੁਰਨ ਵਾਲਿਆਂ ਨੂੰ ਖਾ ਜਾਂਦੀ ਹੈ। ਗੁਰਮੁਖ ਉਬਰੇ, ਤੇ ਗੁਰਮੁਖ ਸੱਚੇ ਨਾਮ ਨਾਲ ਚਿੱਤ ਜੋੜ ਕੇ ਬਚ ਜਾਂਦੇ ਆ। ਇਸੇ ਕਰਕੇ ਤਾਂ ਬਾਣੀ ਨੇ ਕਿਹਾ, ਬਿਨ ਨਾਵੈ ਜੱਗ ਕਮਲਾ ਫਿਰੈ। ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ ਜੱਗ ਝੱਲਾ ਹੋਇਆ ਫਿਰਦਾ, ਨਹੀਂ ਪਤਾ ਲੱਗਦਾ। ਪਰਮਾਤਮਾ ਦੇ ਨਾਮ ਤੋਂ ਦੂਰ ਹੋ ਕੇ, ਬਿਨ ਨਾਵੈ, ਬਿਨਾਂ ਨਾਮ ਤੋਂ, ਬਿਨਾਂ ਭਜਨ ਤੋਂ। ਕਿਹਾ ਨਾ ਬੜੇ ਸੁੱਖ ਨੇ ਮੂਲ ਮੰਤਰ ਵਿੱਚ, ਗੁਰ ਮੰਤਰ ਵਿੱਚ। ਕੋਸ਼ਿਸ਼ ਕਰਿਆ ਕਰੋ, ਜੋ ਆਪਾਂ ਸਿਮਰਨ ਕਰਦੇ ਆ ਨਾ ਸਵੇਰੇ, ਇਹਦੇ ਵਿੱਚ ਜਿੰਨੀ ਹਾਜ਼ਰੀ ਲੱਗ ਜੇ ਉਨੀ ਥੋੜੀ ਆ। ਆਖੋ ਸਤਨਾਮ। ਇੱਕ ਸਭ ਤੋਂ ਵੱਡਾ ਪੁੰਨ ਇਹ ਹੈ ਵੀ ਜਿਹੜਾ ਵੀ ਤੁਹਾਨੂੰ ਮਿਲੇ ਨਾ, ਉਹਨੂੰ ਇਹ ਜ਼ਰੂਰ ਕਹਿ ਦਿਆ ਕਰੋ ਵੀ ਸਵੇਰੇ 10 ਕੁ ਮਿੰਟ ਸਿਮਰਨ 'ਚ ਜ਼ਰੂਰ ਜਾਇਆ ਕਰ। ਉਦੋਂ ਬਾਅਦ ਨਾ ਸਮਾਂ ਹੋਵੇ ਭਾਵੇਂ ਆ ਜਾਇਆ ਕਰੋ, ਤੁਹਾਨੂੰ ਵੀ ਵੇਖਿਓ ਫਿਰ ਫਲ ਮਿਲਦਾ। ਕਿਸੇ ਨੂੰ ਨਾਮ ਨਾਲ ਜੋੜ ਦੇਣਾ, ਜੋੜਨ ਵਾਲਾ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਕਿਸੇ ਨੂੰ ਭਜਨ ਨਾਲੋਂ ਤੋੜ ਦੇਣਾ ਉਹਦੇ ਵਰਗਾ ਪਾਪ ਨਹੀਂ, ਕਿਸੇ ਨੂੰ ਬੰਦਗੀ ਨਾਲ ਜੋੜ ਦੇਣਾ ਉਹਦੇ ਵਰਗਾ ਪੁੰਨ ਨਹੀਂ ਕੋਈ। ਜੋੜਨ ਹਾਰੋ ਸੰਤ, ਜੋੜਨ ਵਾਲਾ ਤਾਂ ਉਹਦਾ ਸੇਵਕ ਹੁੰਦਾ, ਉਹਦਾ ਸੰਤ ਹੁੰਦਾ ਹੈ ਜਿਹੜਾ ਜੋੜਦਾ ਹੈ। ਤੇ ਇਹ ਜ਼ਰੂਰ ਕਿਹਾ ਕਰੋ ਤੁਰੇ ਫਿਰਦੇ ਵੀ ਸਵੇਰੇ ਨਾ 10 ਕੁ ਮਿੰਟ ਜਦੋਂ ਵਾਹਿਗੁਰੂ ਸਿਮਰਨ ਹੁੰਦਾ ਹੈ, ਤੂੰ ਉਹਦੇ ਵਿੱਚ ਹਾਜ਼ਰੀ ਭਰਿਆ ਕਰ। ਕੋਈ ਕੰਮ ਹੈ, ਕੋਈ ਬਿਮਾਰੀ ਹੈ, ਕੋਈ ਅੜਿੱਕਾ ਹੈ, ਸਤਿਗੁਰੂ ਸਭ ਹੱਲ ਕਰ ਦਿੰਦੇ ਆ। ਆਖੋ ਸਤਨਾਮ। ਪਰ ਕਿਤੇ ਮਨ ਜੋੜ ਕੇ ਆਈਏ ਵੀ ਮਨਾ ਸਿਮਰਨ ਕਰਕੇ ਆਈਏ। ਅਜੇ ਤੱਕ ਨਾ ਕਈ ਵਾਰੀ ਸਾਨੂੰ ਜਦੋਂ ਵੇਖਦੇ ਹਾਂ ਅਸੀਂ ਹੁਕਮਨਾਮਾ ਸਾਹਿਬ 'ਚ ਵੀ ਉੱਠ ਪੈਂਦੇ ਹਾਂ, ਅਸੀਂ ਸਿਮਰਨ 'ਚੋਂ ਵੀ ਉੱਠ ਪੈਂਦੇ ਹਾਂ। ਦੋ ਚੀਜ਼ਾਂ 'ਚੋਂ ਤਾਂ ਬਿਲਕੁਲ ਹੀ ਨਹੀਂ ਉੱਠਣਾ ਚਾਹੀਦਾ। ਆਖੋ ਸਤਨਾਮ। ਸਿਮਰਨ 'ਚੋਂ ਉੱਠਣਾ, ਇੱਕ ਹੁਕਮਨਾਮਾ ਹੋ ਰਿਹਾ ਜਦੋਂ ਉਹਦੇ ਵਿੱਚੋਂ ਨਹੀਂ ਉੱਠਣਾ ਚਾਹੀਦਾ। ਹੁਕਮਨਾਮਾ ਪੂਰਾ ਹੋ ਜਾਏ, ਇੱਕ ਸਿਮਰਨ ਕਰਾਉਣੇ ਆ 10 ਮਿੰਟ ਤਾਂ ਉਹ ਪੂਰਾ ਹੋ ਜੇ, ਉਸ ਤੋਂ ਬਾਅਦ ਭਾਵੇਂ ਚਲਿਆ ਜਾਏ, ਕੋਈ ਗੱਲ ਨਹੀਂ। ਕਈ ਵਾਰੀ ਮਜਬੂਰੀ ਹੁੰਦੀ ਹੈ, ਬੰਦਾ ਨਹੀਂ ਬੈਠ ਸਕਦਾ ਹੁੰਦਾ। ਮਹਾਰਾਜ ਕਹਿੰਦੇ ਇਹ ਮਨ ਹੀ ਉਠਾਉਂਦਾ ਨਾ ਵੀ ਚੱਲੀਏ ਫਲਾਣਾ ਕੰਮ ਕਰਨਾ, ਚੱਲੀਏ ਹੁਣ ਆਪਾਂ। ਜਦੋਂ ਮਨ ਟਿਕੇ ਹੀ ਨਾ, ਇਕਾਗਰਤਾ ਤਾਂ ਬਣੀ ਨਹੀਂ। ਤੁਸੀਂ ਆਪ ਦੱਸੋ ਵੀ ਕੀ ਪਵਾਇਆ ਝੋਲੀ ਵਿੱਚ? ਕਦੇ ਨਹੀਂ ਭੱਜੇ ਹੋਵਾਂਗੇ। ਡਾਕਟਰ ਕੋਲ ਜਾਈਏ ਨਾ, ਹਸਪਤਾਲ 'ਚ ਭਾਵੇਂ 50 ਮਰੀਜ਼ ਹੋਣ ਮੂਹਰੇ, ਮਨ ਮਾਰ ਕੇ ਬੈਠਣਾ ਪੈਂਦਾ ਕਿ ਨਹੀਂ ਬੈਠਣਾ ਪੈਂਦਾ ਵੀ ਦਵਾਈ ਲੈ ਕੇ ਜਾਣੀ ਪਊ। ਮਨ ਮਾਰੇ ਬਿਨ ਭਗਤ ਨਾ ਹੋਈ। ਬਾਣੀ ਦੀਆਂ ਪੰਕਤੀਆਂ ਆਪਾਂ ਕੋਲੋਂ ਕੁਝ ਵੀ ਨਹੀਂ ਕਹਿੰਦੇ ਹੁੰਦੇ। ਲੱਗਦਾ ਨਾ ਕਈ ਵਾਰੀ ਸ਼ਾਇਦ ਕੋਲੋਂ ਆਹ ਸ਼ਬਦ ਮੇਰਾ ਤਾਂ ਹੈ ਹੀ ਨਹੀਂ। ਮਨ ਮਾਰੇ ਬਿਨ ਭਗਤ ਨਾ ਹੋਈ। ਮਨ ਮਾਰੇ ਬਿਨਾਂ ਭਗਤੀ ਕਿਵੇਂ ਹੋ ਜੂ? ਮਨ ਮਾਰਦੇ ਆ ਨਾ ਉੱਥੇ, ਡਾਕਟਰ ਕਹਿੰਦੇ ਵੀ 2 ਘੰਟੇ ਬਹਿ ਜਾ, ਬੈਠਣਾ ਪੈਂਦਾ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿੱਤ ਲਾਇਆ। ਤਾਂ ਕਰਕੇ ਬੇਨਤੀਆਂ ਤੁਹਾਡੇ ਚਰਨਾਂ ਤੇ ਕਰੀਦੀਆਂ ਭਾਈ, ਕੋਈ ਲਾਭ ਮਿਲ ਜੇ, ਕੋਈ ਕਿਸੇ ਦਾ ਫਾਇਦਾ ਹੀ ਹੋ ਜੇ ਗੁਰੂ ਦੀ ਕਿਰਪਾ ਨਾਲ, ਕੋਈ ਤੰਦਰੁਸਤੀ ਹੋ ਜੇ, ਕਿਸੇ ਦਾ ਕਾਰਜ ਰਾਸ ਆ ਜੇ। ਮਹਾਰਾਜ ਕਹਿੰਦੇ ਨਹੀਂ, ਆਪਾਂ ਸਾਰੇ ਕਮਲੇ ਹੀ ਆ, ਵਿੱਚ ਹੀ ਮੈਂ ਆ ਗਿਆ, ਆਪਾਂ ਸਾਰੇ। ਮਹਾਰਾਜ ਕਹਿੰਦੇ ਬਿਨ ਨਾਵੈ ਜੱਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਇਹ ਤਾਂ ਉਹ ਨਦਰ ਮਿਲਦੀ ਹੈ ਕਿਸੇ ਗੁਰਮੁਖਾਂ ਨੂੰ। ਸਤਿਗੁਰ ਦੇ ਸਨਮੁਖ ਹੋ ਕੇ ਇਹ ਦਿਸ ਪੈਂਦਾ, ਇਹ ਨਜ਼ਰ ਮਿਲ ਜਾਂਦੀ ਹੈ, ਗੁਰਮੁਖ ਨਦਰੀ ਆਇਆ। ਨਹੀਂ ਸੰਸਾਰ ਨਾਮ ਤੋਂ ਬਿਨਾਂ ਝੱਲਾ ਹੋਇਆ ਫਿਰਦਾ ਹੈ। ਧੰਦਾ ਕਰਤਿਆਂ ਨੇਫਲ ਜਨਮ ਗਵਾਇਆ। ਹੁਣ ਅਰਥ ਕਰਨ ਦੀ ਲੋੜ ਹੈ ਕਿਤੇ, ਆਪਾਂ ਨੂੰ ਸਮਝ ਆ ਰਹੀ ਹੈ ਨਾ। ਧੰਦਾ ਕਰਤਿਆਂ ਨੇਫਲ ਜਨਮ ਗਵਾਇਆ, ਸੁੱਖ ਦਾਤਾ ਮਨ ਨਾ ਵਸਾਇਆ। ਵੀ ਜਿਹੜਾ ਸੁੱਖਾਂ ਦਾ ਦਾਤਾ ਹੈ ਉਹਨੂੰ ਤਾਂ ਮਨ 'ਚ ਹੀ ਨਹੀਂ ਵਸਾਇਆ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧਨਾ ਪਾਇਆ। ਨਾਮ ਰੂਪ ਅੰਮ੍ਰਿਤ ਹਰੇਕ ਜੀਵ ਦੇ ਹਿਰਦੇ ਰੂਪ ਘਰ ਵਿੱਚ ਹੈ। ਹਿਰਦੇ ਘਰ ਵਿੱਚ ਭਰਿਆ ਹੋਇਆ ਸਾਡੇ ਨਕਾ ਨਕ। ਸਾਰੇ ਦੁੱਖਾਂ ਦਾ ਇਲਾਜ ਵੀ ਸਾਡੇ ਅੰਦਰ ਹੀ ਹੈ, ਉਹਨੂੰ ਭਰਪੂਰ ਕਰ ਲੈਣਾ। ਹਿਰਦੇ ਰੂਪ ਘਰ ਵਿੱਚ ਭਰਿਆ ਹੋਇਆ, ਪਰ ਮਨਮੁਖਾਂ ਨੂੰ ਉਹਦਾ ਰਸ ਨਹੀਂ ਆਉਂਦਾ, ਉਹ ਦਿਸਿਆ ਨਹੀਂ ਸਾਨੂੰ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ, ਤੂੰ ਪ੍ਰਮਾਤਮਾ ਦੀ ਜੋਤ ਸਰੂਪ ਹੈ। ਇਹ ਤੇ ਜਿਨ੍ਹਾਂ ਨੇ ਜਪਿਆ ਉਹਨਾਂ ਨੂੰ ਪਤਾ ਹੈ। ਪੀਰ ਬੁੱਧੂ ਸ਼ਾਹ ਨੂੰ ਪਤਾ ਸੀ ਵੀ ਕੀ ਪਾਵਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ। ਨਸੀਰਾਂ ਨੂੰ ਫੇਰ ਪਤਾ ਲੱਗਿਆ ਜਦੋਂ ਅਰਦਾਸ ਕੀਤੀ ਤਾਂ ਵੀ ਮਹਾਰਾਜ ਇਹ ਦਰਸ਼ਨ ਕਰਨੇ ਆ ਅਸੀਂ। ਆਪਾਂ ਕਹਿੰਦੇ ਮਹਾਰਾਜ ਦਰਸ਼ਨ ਬਖਸ਼ੋ, ਬਸ ਆਹ ਦਰਸ਼ਨ ਆ ਜਾਣ ਵੀ ਉਹ ਅੱਖਾਂ ਮਿਲ ਜਾਣ, ਸਾਨੂੰ ਪਤਾ ਲੱਗ ਜੇ ਕਿ ਤੁਸੀਂ ਕਿੰਨੇ ਸੁੱਖਾਂ ਦੇ ਸਮੁੰਦਰ ਹੋ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਦ ਨਾ ਪਾਇਆ, ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਜਿਵੇਂ ਹਰਨ ਆਪਣੀ ਨਾਭੀ ਵਿੱਚ ਕਸਤੂਰੀ ਨਹੀਂ ਸਮਝਦਾ, ਭਰਮ ਵਿੱਚ ਭੁੱਲਿਆ ਭਟਕਦਾ ਫਿਰਦਾ, ਕਸਤੂਰੀ ਉਹਦੀ ਨਾਭੀ 'ਚ ਹੀ ਹੁੰਦੀ ਏ, ਉਹਦੇ ਕੋਲ ਹੀ ਹੁੰਦੀ ਹੈ। ਇਸ ਕਰਕੇ ਹੈ ਸਾਡੇ ਕੋਲ ਹੀ ਸਭ ਕੁਝ, ਪਰ ਆਪਾਂ ਭਟਕਦੇ ਕਿੱਥੇ ਫਿਰਦੇ ਹਾਂ? ਬਾਹਰ। ਤਿਵੇਂ ਮਨਮੁਖ ਨਾਮ ਅੰਮ੍ਰਿਤ ਨੂੰ ਛੱਡ ਕੇ ਇਹ ਵਿਉ ਇਕੱਠਾ ਕਰਦਾ ਰਹਿੰਦਾ ਹੈ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ, ਅੰਮ੍ਰਿਤ ਤਜ। ਕਹਿੰਦੇ ਅੰਮ੍ਰਿਤ ਛੱਡ ਕੇ ਬਿਖ ਸੰਗ ਰਹੈ, ਜ਼ਹਿਰ ਨਾਲ ਰਹਿੰਦਾ, ਕਰਤਾ ਆਪ ਖਵਾਇਆ, ਆਪਣੇ ਪਿਛਲੇ ਕਰਮਾਂ ਦੇ ਅਨੁਸਾਰ ਖੁੰਝਿਆ ਹੋਇਆ ਹੈ। ਸੋਝੀ ਕਿੰਨਾਂ ਨੂੰ ਪੈਂਦੀ ਆ? ਗੁਰਮੁਖ ਵਿਰਲੇ ਸੋਝੀ ਪਈ। ਮਹਾਰਾਜ ਕਹਿੰਦੇ ਫਿਰ ਕਿਸੇ ਵਿਰਲੇ ਵਿਰਲੇ ਗੁਰਮੁਖਾਂ ਨੂੰ ਇਹ ਸੋਝੀ ਪੈਂਦੀ ਹੈ ਕਿ ਮਨਾ ਅਸਲੀ ਦਰਸ਼ਨ ਕਰੀਏ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਅੰਦਰ ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਹੋ ਗਿਆ, ਸਮਝ ਪੈ ਗਈ, ਉਹਨਾਂ ਨੂੰ ਹਿਰਦੇ ਵਿੱਚ ਪਰਮਾਤਮਾ ਦਿਸ ਪਿਆ। ਜਿੱਦਣ ਦਿਸ ਪਿਆ, ਫੇਰ ਜਿਹੜੇ ਆਪਾਂ ਕਹਿੰਦੇ ਅੰਦਰ ਰੋਗ ਕਲੇਸ਼ ਨੇ, ਫਿਰ ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਆਇਆ। ਫੇਰ ਮਹਾਰਾਜ ਕਹਿੰਦੇ ਉਹਨਾਂ ਦਾ ਮਨ ਤੇ ਸਰੀਰ ਠੰਡੇ ਠਾਰ ਹੋ ਗਏ, ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਆਇਆ। ਉਹਨਾਂ ਦਾ ਮਨ ਤੇ ਸਰੀਰ ਠੰਡੇ ਠਾਰ ਹੋ ਜਾਂਦੇ ਹਨ ਤੇ ਜੀਭ ਨਾਲ ਜਪ ਕੇ ਉਹਨਾਂ ਨੂੰ ਫਿਰ ਨਾਮ ਦਾ ਰਸ ਆਉਣ ਲੱਗ ਜਾਂਦਾ ਹੈ। ਸ਼ਬਦੇ ਹੀ ਨਾਉ ਊਪਜੈ, ਸ਼ਬਦੇ ਮੇਲ ਮਿਲਾਇਆ। ਇਸ ਤਰ੍ਹਾਂ ਬਾਰੇ ਕਹਿੰਦੇ ਸਤਿਗੁਰੂ ਦੇ ਸ਼ਬਦ ਨਾਲ ਹੀ ਜਿਹੜਾ ਨਾਮ ਦਾ ਅੰਗੂਰ ਹੈ ਇਹ ਹਿਰਦੇ 'ਚ ਉੱਗਦਾ ਹੈ। ਗਿਆਨ ਦਾ ਪ੍ਰਕਾਸ਼ ਜਦੋਂ ਪ੍ਰੀਤ ਬਣਦੀ ਹੈ, ਫਿਰ ਬੰਦਾ ਪ੍ਰੀਤ ਨਾਲ ਜੁੜਦਾ, ਫਿਰ ਉਹ ਅੰਦਰ ਉੱਗਦਾ, ਫਿਰ ਸ਼ਬਦ ਦੇ ਰਾਹੀਂ ਫਿਰ ਹਰੀ ਨਾਮ ਨਾਲ ਮੇਲ ਹੁੰਦਾ ਹੈ। ਸ਼ਬਦੇ ਹੀ ਸ਼ਬਦ ਤੋਂ ਨਾਉ ਉਪਜੈ, ਭਾਵ ਨਾਮ ਪੈਦਾ ਹੁੰਦਾ ਹੈ। ਸ਼ਬਦ ਦੇ ਮੇਲ ਮਿਲਾਇਆ, ਫਿਰ ਸ਼ਬਦ ਦੇ ਰਾਹੀਂ ਮੇਲ ਹੋ ਜਾਂਦਾ।
ਨਹੀਂ ਤਾਂ ਮਹਾਰਾਜ ਕਹਿੰਦੇ ਬਿਨ ਸ਼ਬਦ ਹੈ ਸਭ ਜੱਗ ਬੌਰਾਨਾ। ਦੋ ਵਾਰੀ ਪੰਕਤੀ ਆਈ, ਇੱਕ ਵਾਰੀ ਤਾਂ ਬਿਨ ਨਾਵੈ ਜੱਗ ਕਮਲਾ ਫਿਰੈ, ਇੱਥੇ ਮਹਾਰਾਜ ਕਹਿੰਦੇ ਬਿਨ ਸ਼ਬਦ ਹੈ ਸਭ ਜੱਗ ਬੌਰਾਨਾ, ਵੀ ਬੌਲੇ ਹੋਏ ਫਿਰਦੇ ਆ, ਬਿਰਥਾ ਜਨਮ ਗਵਾਇਆ, ਵੀ ਜਨਮ ਹੈ ਜਿਹੜਾ ਉਹ ਬਿਰਥਾ ਜਾ ਰਿਹਾ ਹੈ। ਕਾਹ ਤੋਂ ਬਿਨਾਂ ਜੀ? ਸਿਮਰਨ ਤੋਂ ਬਿਨਾਂ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਗੁਰੂ ਦਾ ਇੱਕ ਸ਼ਬਦ ਹੀ ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਜੋ ਸਤਿਗੁਰੂ ਦੇ ਸਨਮੁਖ ਹੀ ਮਨੁੱਖ ਨੂੰ ਮਿਲਦਾ ਹੈ। ਹੁਣ ਆਪਣੇ ਅਰਥ ਤੇ ਹੈ ਹੀ ਨਹੀਂ, ਇਹ ਗੁਰੂ ਸਾਹਿਬ ਜੀ ਦੇ ਹੈ। ਗੁਰੂ ਸਾਹਿਬ ਜੀ ਕੀ ਕਹਿੰਦੇ ਆ? ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਵੀ ਗੁਰੂ ਦਾ ਇੱਕ ਸ਼ਬਦ ਹੀ ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਜੋ ਸਤਿਗੁਰੂ ਦੇ ਸਨਮੁਖ ਬਹਿ ਕੇ ਹੀ ਮਿਲ ਸਕਦਾ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਵਿਦ ਪਾਈਏ। ਮਹਾਰਾਜ ਕਹਿੰਦੇ ਹੇ ਭਾਈ ਦੱਸੋ ਹਰੀ ਜੋ ਅਗੰਮ ਪੁਰਖ ਉਹ ਕਿਸ ਤਰ੍ਹਾਂ ਮਿਲਦਾ ਹੈ? ਤਿਸ ਰੂਪ ਨਾ ਰੇਖ ਅਦ੍ਰਿਸ਼ਟ, ਕਹੋ ਜਨ ਕਿਉ ਧਿਆਈਐ। ਉਹਦਾ ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਦਿਸਦਾ ਵੀ ਨਹੀਂ, ਉਹਨੂੰ ਕਿਵੇਂ ਸਿਮਰੀਏ? ਨਿਰੰਕਾਰ ਨਿਰੰਜਨ ਹਰ ਅਗੰਮ ਕਿਆ ਕਹਿ ਗੁਣ ਗਾਈਐ। ਮਹਾਰਾਜ ਕਹਿੰਦੇ ਸ਼ਕਲ ਤੋਂ ਬਿਨਾਂ, ਮਾਇਆ ਤੋਂ ਰਹਿਤ ਹੈ, ਪਹੁੰਚ ਤੋਂ ਪਰੇ ਹੈ, ਸੋ ਕੀ ਆਖ ਕੇ ਉਹਦੀ ਸਿਫਤ ਸਲਾਹ ਕਰੀਏ? ਮਹਾਰਾਜ ਕਹਿੰਦੇ ਫਿਰ ਉਹ ਪ੍ਰਮਾਤਮਾ ਆਪ ਉਪਦੇਸ਼ ਦਿੰਦਾ ਹੈ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਜਿਸ ਮਨੁੱਖ ਨੂੰ ਉਹ ਆਪ ਸਮਝ ਦਿੰਦਾ ਹੈ, ਉਹ ਮਾਲਕ ਦੇ ਰਾਹ ਤੇ ਫਿਰ ਤੁਰਦਾ ਹੈ, ਫਿਰ ਕਿਰਪਾ ਹੁੰਦੀ ਹੈ। ਗੁਰ ਪੂਰੈ ਵੇਖਾਲਿਆ, ਗੁਰ ਸੇਵਾ ਪਾਈਐ। ਫਿਰ ਪੂਰੇ ਗੁਰੂ ਨੇ ਹੀ ਉਹਦਾ ਦੀਦਾਰ ਕਰਾਇਆ ਹੈ ਤੇ ਗੁਰੂ ਦੀ ਦੱਸੀ ਕਾਰ ਕੀਤਿਆਂ ਹੀ ਉਹ ਪਰਮਾਤਮਾ ਫਿਰ ਮਿਲਦਾ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।